ਜੇ ਤੂੰ ਸਰਨਾਵੇਂ ਭੇਜੇ ਨਾ, ਯਾਰਾਂ ਵੀ ਚਿੱਠੀ ਪਾਈ ਨਾ। ਜੇ ਆ ਗਿਆ ਨਾਲ ਸਬੱਬ ਦੇ ਤੂੰ, ਲੈ ਫੜ ਪੀੜ੍ਹੀ ਬਹਿ ਜਾ ਮੌਲਾ। ਬੇਚੱਜੀਆਂ ਤੇਰੀਆਂ ਨਿੱਤ ਸੁਣਦੀ, ਕੋਈ ਚੱਜ ਦੀ ਗੱਲ ਸੁਣਾ ਮੌਲਾ। ਕਿ ਤੇਰੇ ਕਿਹੜੇ ਕੌਲੇ ਢਾਹੇ ਅਸੀਂ, ਓ ਤੇਰੇ ਕਿਹੜੇ ਕੌਲੇ ਢਾਹੇ ਅਸੀਂ, ਹੋਇਆ ਕੀ ਮਾੜਾ ਦੱਸ ਜ਼ਰਾ। ਤੈਨੂੰ ਕੱਢਣ ਵੱਲੋਂ ਰਹਿੰਦਾ ਜੋ ਮੈਨੂੰ ਉਹ ਹਾੜਾ ਦੱਸ ਜ਼ਰਾ। ਮੈਨੂੰ ਸੱਚ ਦੱਸੀਂ ਉਹਨਾਂ ਲੋਕਾਂ ਦਾ ਕਿਉਂ ਆਇਆ ਨਹੀਂ ਵੈਰਾਗ ਕਦੇ। ਓ ਖੁਦ ਤੜਕੇ ਲਾ ਕੇ ਪਾਣੀ ਦੇ ਤੇਰੇ ਬੁਝਣ ਨਾ ਦੇਣ ਚਿਰਾਗ ਕਦੇ। ਮਾੜੇ ਦੇ ਅਮਲੀ ਪਿਓ ਵਰਗਾ, ਤਕੜੇ ਦਾ ਬਾਪ ਕਮਾਊ ਏ। ਓਏ ਆਪਣੀ ਯਾਰੀ ਨਹੀਂ ਨਿਭਣੀ, ਤੂੰ ਰੱਬਾ ਯਾਰ ਵਿਕਾਊ ਏ। ਆਪਣੀ ਯਾਰੀ ਨਹੀਂ ਨਿਭਣੀ, ਤੂੰ ਰੱਬਾ ਯਾਰ ਵਿਕਾਊ ਏ। ਓ ਤੈਨੂੰ ਪੈ ਗਈ ਆਦਤ ਮੇਵਿਆਂ ਦੀ, ਕਿਵੇਂ ਸਕਣ ਪਤਾਸੇ ਖਿੱਚ ਰੱਬਾ। ਕਿੱਥੇ ਸੁਣਦੀ ਟੱਲੀ ਲੋਹੇ ਦੀ, ਸੋਨੇ ਦੀ ਟਣ ਟਣ ਵਿੱਚ ਰੱਬਾ। ਓ ਕੋਈ ਦਸਮ ਦਵਾਰ ਨੀ ਰਾਹ ਤੇਰਾ, ਨਾ ਦਿਲ ਦੇ ਭਾਅ ਨੂੰ ਮਿਲਦਾ ਏ। ਤੇਰੀ ਬਹਿਣੀ ਮਹਿੰਗਿਆਂ ਪਲੰਘਾਂ ਤੇ, ਕਣਸਾਂ ਤੇ ਕਾਹਨੂੰ ਮਿਲਦਾ ਏ। ਕੋਈ ਤੂੰ ਅਫਸਰ ਸਰਕਾਰੀ ਏ, ਦੋ ਨੰਬਰ ਵਿੱਚ ਕਮਾਊ ਏ। ਆਪਣੀ ਯਾਰੀ ਨਹੀਂ ਨਿਭਣੀ, ਤੂੰ ਰੱਬਾ ਯਾਰ ਵਿਕਾਊ ਏ। ਕਿ ਤੂੰ ਵਟਣਾਂ ਅਤੇ ਵਿਆਹੀਆਂ ਲਈ ਖਿੱਲਾਂ ਦੇ ਪੀਪੇ ਲਾਏ ਨੇ। ਉਸ ਬੁੱਕ ਲਈ ਕੱਢੇ ਬਦਾਮ ਦਾਖਾਂ ਜਿਹਨੇ ਟੂਮਾਂ ਛੱਲੇ ਪਾਏ ਨੇ। ਸਾਡੇ ਕੋਠੀਆਂ ਕਾਰਾਂ ਮਹਿਲਾਂ ਤੱਕ ਓ ਸੁਪਨੇ ਜਾ ਨਾ ਪਾਏ ਨੇ। ਮੂੰਹ ਬੁਰਕੀ ਲਾ ਦੇ ਰੋਟੀ ਦੀ, ਕਿਉਂ ਧੁਰੋਂ ਹੀ ਵਰਤ ਰਖਾਏ ਨੇ। ਆਪ ਤੇ ਹਰ ਇੱਕ ਸੁੱਖਾਂ ਦਾ ਤੂੰ ਅਜ਼ਲਾਂ ਤੋਂ ਹੰਢਾਊ ਏ। ਆਪਣੀ ਯਾਰੀ ਨਹੀਂ ਨਿਭਣੀ, ਤੂੰ ਰੱਬਾ ਯਾਰ ਵਿਕਾਊ ਏ। ਆਪਣੀ ਯਾਰੀ ਨਹੀਂ ਨਿਭਣੀ, ਤੂੰ ਰੱਬਾ ਯਾਰ ਵਿਕਾਊ ਏ। ਆਪਣੀ ਯਾਰੀ ਨਹੀਂ ਨਿਭਣੀ, ਤੂੰ ਰੱਬਾ ਯਾਰ ਵਿਕਾਊ ਏ।
ਕਿਆ ਬਾਤ, ਜੀਓ, ਜੀਓ।
ਕਿਆ ਬਾਤ।